ਪੰਜਾਬ 'ਚ ਜਿਮਨੀ ਚੋਣਾਂ ਦਾ ਐਲਾਨ ਤਾਂ ਨਹੀਂ ਹੋਇਆ ਪਰ ਸੁਖਵੀਰ ਬਾਦਲ ਕੀ ਗਿੱਧੜ ਵਾਹੇ ਤੋਂ ਚੋਣ ਲੜਨ ਜਾ ਰਹੇ ਨੇ ਸੁਖਵੀਰ ਬਾਦਲ ਨੇ ਬਾਗੀ ਅਕਾਲੀਆਂ ਖਿਲਾਫ ਜਾਂ ਜਿਹੜੇ ਕਹਿੰਦੇ ਜੀ ਮਤਲਬ ਕਿ ਅਸੀਂ ਅਕਾਲੀ ਬਚਾਓ ਮਹਿੰਮ ਸ਼ੁਰੂ ਕੀਤੀ ਆ ਉਹਨਾਂ ਲੀਡਰਾਂ ਖਿਲਾਫ ਚੁੱਪ ਵੱਟਣ ਦੇ ਲਈ ਕੋਈ ਰਣਨੀਤੀ ਕੱਢ ਲਈ ਹੈ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸਾਰਾ ਦਰਮਦਾਰ ਕਹਿੰਦੇ ਸੁਖਵੀਰ ਬਾਦਲ ਤੇ ਕੀ ਆਇਆ ਕਿ ਸੁਖਵੀਰ ਬਾਦਲ ਨੂੰ ਉਹਨਾਂ ਸਾਰਿਆਂ ਨੇ ਘੇਰ ਲਿਆ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਮੋਝਾ ਲੈਂਦੇ ਸੀ ਵੈਸੇ ਅਕਾਲੀ ਦਲ ਦੇ ਵਿੱਚ ਨਰਾਜ਼ਗੀਆਂ ਖਿੱਚੋ ਤਾਣ ਇਹ ਬਾਦਲਾਂ ਦੇ ਆਖਰੀ ਕਾਰਜਕਾਲ ਦੇ ਸਮੇਂ ਤੋਂ ਸ਼ੁਰੂ ਹੋ ਗਿਆ ਸੀ ਕੁਝ ਘਟਨਾਵਾਂ ਜਈਆਂ ਵਾਪਰੀਆਂ ਕਿ ਅਕਾਲੀ ਦਲ ਨੇ ਉਸ ਸਮੇਂ ਸਹੀ ਭੂਮਿਕਾ ਨਹੀਂ ਨਿਭਾਈ ਸਰਕਾਰ ਨੇ ਸਹੀ ਭੂਮਿਕਾ ਨਹੀਂ ਨਿਭਾਈ ਨਤੀਜਾ ਅੱਜ ਸੁਖਵੀਰ ਬਾਦਲ ਕਹਿੰਦੇ ਕੱਲੇ ਪਏ ਰਲੰਗੇ ਦਿਨੀ ਦੋ ਵੱਡੀਆਂ ਕਾਨਫਰੰਸਾਂ ਹੋਈਆਂ ਰਖੜ ਪੁੰਨਿਆਂ ਦੇ ਮੌਕੇ ਬਾਬਾ ਬਕਾਲਾ ਵਿਖੇ ਤੇ ਲੰਗੜ ਹੋਰਾਂ ਦੀ 39ਵੀਂ ਵਰਸੀ ਮੌਕੇ ਇੱਕ ਵੱਡਾ ਇਕੱਠ ਵੱਡੀ ਰੈਲੀ ਇਹਨਾਂ ਮੌਕਿਆਂ ਤੇ ਕਹਿੰਦੇ ਅਕਾਲੀ ਦਲ ਬਾਦਲ ਉਹਨਾਂ ਦੇ ਪੰਡਾਲ ਦੇ ਵਿੱਚ ਵੀ ਖਾਸਾ ਇਕੱਠ ਦੇਖਣ ਨੂੰ ਮਿਲਿਆ ਪਰ ਇਕੱਠ ਦੂਸਰੇ ਪਾਸੇ ਬਾਕੀ ਖਾਲੀਆਂ ਦੇ ਵਿੱਚ ਵੀ ਮਿਲੇ ਇਕੱਠ ਇਹ ਬਾਬਾ ਬਕਾਲਾ ਦੀ ਗੱਲ ਕਰੀਏ ਰਖੜ ਪੁੰਨਿਆਂ ਮੌਕੇ ਆਮ ਆਦੀ ਪਾਰਟੀ ਚ ਵੀ ਸੀ ਪਰ ਇਹ ਦੇ ਬਾਵਜੂਦ ਮੀਡੀਆ ਰਿਪੋਰਟਾਂ ਕਹਿੰਦੀਆਂ ਕਿ ਡੇ ਬਾਬਾ ਬਕਾਲਾ ਵਿਖੇ ਰੱਖਣ ਪੁੰਨਿਆਂ ਮੋਕੇ ਹੋਈਆਂ ਰੈਲੀਆਂ ਕਾਨਫਰੰਸਾਂ ਚ ਸਭ ਤੋਂ ਵੱਧ ਇਕੱਠ ਅਮਰਪਾਲ ਸਿੰਘ ਗੋਰਾ ਦੇ ਪੰਥਕ ਮੰਚ ਤੇ ਸੀ ਪੰਥਕ ਪੰਡਾਲ ਚ ਸੀ ਕਹਿੰਦੇ ਉੱਥੇ ਸਭ ਤੋਂ ਵੱਧ ਇਕੱਠ ਸੀ ਸਰਜੀਤ ਸਿੰਘ ਖਾਲਸਾ ਵੀ ਸੀ ਅਮਰਪਾਲ ਸਿੰਘ ਦੇ ਪਿਤਾ ਹੋਰੀ ਵੀ ਸੀ ਹੋਰ ਕੁਝ ਲੀਡਰ ਵੀ ਸੀ ਸੋ ਕਹਿੰਦੇ ਉੱਥੇ ਬਹੁਤ ਇਕੱਠ ਸੀ ਚਲੋ ਇੱਕ ਤਾਂ ਇਹ ਪਹਿਲੂ ਦੂਸਰਾ ਪਹਿਲੂ ਗਿੱਦੜਵਾਹ ਗਿੱਦੜਵਾਹੇ ਤੋਂ ਸੁਖਬੀਰ ਬਾਦਲ ਦੇ ਚੋਣ ਲੜਨ ਦੀਆਂ ਚਰਚਾਵਾਂ ਨੇ ਲਗਭਗ ਜੋਰ ਹੀ ਨਹੀਂ ਫੜਿਆ ਬਾਕੀ ਪਾਰਟੀਆਂ ਨੂੰ ਵੀ ਸੋਚਣ ਲਈ ਮਜਬੂਰ ਕੀਤਾ ਜੇ ਸੁਖਬੀਰ ਬਾਦਲ ਇੱਥੋਂ ਚੋਣ ਲੜਦੇ ਨੇ ਫਿਰ ਆਪਾਂ ਨੂੰ ਤਿਆਰੀ ਕਿਹੇ ਜੀ ਕਰਨੀ ਪਵੇ ਸਵਾਲ ਸੁਖਬੀਰ ਬਾਦਲ ਦੇ ਨਾਲ ਪੋਰਟ ਬੈਂਕ ਦਾ ਨਹੀਂ ਹੈ ਸਵਾਲ ਸੁਖਬੀਰ ਬਾਦਲ ਦੇ ਚੋਣ ਲੜਨ ਦੇ ਅੰਦਾਜ਼ ਦਾ ਪੈਸੇ ਦਾ ਤਾਕਤ ਦਾ ਜੋ ਏਸ ਲਿਖਣ ਦੇ ਕੀ ਉਹਨੂੰ ਚੁਣੌਤੀ ਵੱਜੋਂ ਲੈ ਰਹੀ ਜਦੋਂ ਕਿ ਕਾਂਗਰਸ ਨੇ ਉਹਨੂੰ ਆਪਣੀ ਸੀਟ ਮੰਨਦੀ ਆ ਇੱਥੋਂ ਮਨਪ੍ਰੀਤ ਬਾਦਲ ਵੀ ਕਾਂਗਰਸੀ ਟਿਕਟ ਤੇ ਜਿੱਤੇ ਨੇ ਇੱਥੋਂ ਰਾਜਾ ਬੜਿੰਗ ਵੀ ਲਗਾਤਾਰ ਦੋ ਵਾਰ ਕਾਂਗਰਸੀ ਟਿਕਟ ਤੇ ਜਿੱਤੇ ਨੇ ਪਰ ਇੱਥੇ ਹੀ ਮਨਪ੍ਰੀਤ ਬਾਦਲ ਦੀ ਰਾਜਨੀਤਿਕ ਕੈਰੀਅਰ ਦੀ ਅਕਾਲੀ ਦਲੋਂ ਕੰਨੀਓ ਸ਼ੁਰੂਆਤ ਹੁੰਦੀ ਹੈ ਜਦੋਂ ਗਿੱਦੜਵਾਹਾ ਸੀਟ ਤੋਂ 1995 ਦੀ ਜਿਮਨੀ ਚੋਣ ਮਨਪ੍ਰੀਤ ਬਾਦਲ ਨੇ ਲੜੀ ਸੀ ਤਦ ਮਨਪ੍ਰੀਤ ਬਾਦਲ ਚਾਹੇ ਥੋੜੇ ਮਾਰਜਿਨ ਨਾਲ ਜਿੱਤੇ ਪਰ ਜਿੱਤ ਕੇ ਸੀ ਉਤਵਾਦ ਲਗਾਤਾਰ ਉਹਨਾਂ ਨੇ ਇਸ ਨੂੰ ਆਪਣਾ ਘਰ ਬਣਾਇਆ ਤੇ ਇਥੋਂ ਹੀ ਚੋਂ ਲੜਦੇ ਰਹੇ ਪਰ ਇਹ ਸੀਟ ਕਿਸ ਸਮੇਂ ਪ੍ਰਕਾਸ਼ ਸਿੰਘ ਬਾਦਲ ਲੜਦੇ ਸੀ ਸੋ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸੀਟ ਮਨਪ੍ਰੀਤ ਬਾਦਲ ਲਈ ਛੱਡੀ ਜਦੋਂ ਉਹ ਦੀ ਰਾਜਨੀਤੀ ਚ ਐਂਟਰੀ ਚ ਰਹੀ ਇਸ ਲਈ ਅਕਾਲੀ ਦਲ ਇਹਨੂੰ ਆਪਣਾ ਘੜਵੱਜੋ ਮੰਨਦਾ ਗਿੱਦੜਵਾਹਾ ਕੀ ਲੰਬੀ ਕੀ ਹੁਣ ਤਾਂ ਬਠਿੰਡਾ ਵੀ ਇਹਨੂੰ ਬਾਦਲ ਆਪਣੇ ਘੜਵੱਜੋ ਲੈਂਦਾ ਕਿ ਸਾਡਾ ਖੇਤਰ ਹੈ ਸਾਡਾ ਜ਼ਬਦਵ ਹੈ ਸੋ ਉੱਥੋਂ ਨਿਕਲ ਕੇ ਸੀਟ ਸਹਿਜ ਸੁਭਾਈ ਕਾਂਗਰਸ ਦੇ ਪਾਲੇ ਛਾ ਗਈ ਕਹਿੰਦੇ ਕਾਂਗਰਸ ਦੇ ਕਬਜ਼ੇ ਹਟਾ ਗਏ ਹੁਣ ਇੱਕ ਪਾਸੇ ਪੰਜਾਬ ਚ ਆਮ ਆਦਮੀ ਪਾਰਟੀ ਸੋਚ ਰਹੀ ਹੈ ਕਿ ਜਿਵੇਂ ਨੀ ਚੋਣਾਂ ਚ ਅਸੀਂ ਗੱਦੜਵਾਹ ਵੀ ਝੰਡਾ ਘੜਦੀ ਹੈ ਆਮ ਆਦਮੀ ਪਾਰਟੀ ਨੂੰ ਜਿਤਾ ਲਈਏ ਦੂਏ ਪਾਸੇ ਰਾਜਾ ਬੜਿੰਗ ਚਾਹੁੰਦੇ ਨੇ ਕਿ ਜੇ ਅਮਰਤਾ ਬੜਿੰਗ ਨੂੰ ਟਿਕਟ ਮਿਲ ਜAVE ਤਾਂ ਮੀ ਤੇ ਜੇ ਕਿਸ ਹੋਰ ਨੂੰ ਮਿਲੇ ਤਾਂ ਮੀ ਪਰ ਸੀਟ ਸਾਡੇ ਕੋਲ ਕਾਂਗਰਸ ਕੋਲ ਰਵੇ ਤੇ ਇਧਰ ਕਹਿੰਦੇ ਸੁਖਵੀਰ ਬਾਦਲ ਦੇ ਮੈਦਾਨ ਚ ਆਉਣ ਦੀਆਂ ਚਰਚਾਵਾਂ ਨੇ ਸਾਰੀਆਂ ਨਾਅਤਿਕ ਪਾਰਟੀਆਂ ਨੂੰ ਸੋਚਣ ਚ ਤਾਂ ਪਾਇਆ ਹੈ ਅਸੀਂ ਤਾਂ ਦੇਖਣਾ ਨਿਕਲੂਗੀ ਕਿ ਅਮਰਿਤਪਾਲ ਸਿੰਘ ਸਰਜੀ ਸਿੰਘ ਖਾਲਸਾ ਧੀਰ ਇੱਥੇ ਕੋਈ ਉਮੀਦਵਾਰ ਤਾਰਦੀ ਹੈ ਕਿ ਨਹੀਂ ਜਾਂ ਕੋਈ ਆਪ ਮਹਾਰੇ ਉਤਰਦਾ ਹੈ ਕਿ ਨਹੀਂ ਪਰ ਗਿੱਦੜ ਵਾਹ ਤੋਂ ਜੇ ਸੁਖਵੀਰ ਬਾਦਲ ਲੜਨਗੇ ਤਾਂ ਚੋਣ ਤਰ ਮੰਚ ਕੋਈ ਗੀ ਸੁਖਵੀਰ ਬਾਦਲ ਹੁਣ ਨਾ ਮੈਂਬਰ ਪਾਰਲੀਮੈਂਟ ਨੇ ਨਾ ਐਮਐਲਏ ਨੇ ਹਾਂ ਹਾਂ ਪਾਰਟੀ ਦੇ ਪ੍ਰਧਾਨ ਹੈਗੇ ਨੇ ਪਰ ਉਹ ਪਾਰਟੀ ਵੀ ਹੁਣ ਕਿਸ ਪਦਰ ਤੇ ਹੈ ਇਹ ਵੀ ਆਪਾਂ ਵਖਵਾ ਇਸ ਗੱਲ ਤੋਂ ਇਸ ਲਈ ਇਹ ਇਹ ਪਹਿਲੂ ਬਹੁਤ ਅਹਿਮ ਹੋਏਗਾ ਕਿ ਸੁਖਵੀਰ ਬਾਦਲ ਇੱਥੋਂ ਕਿਉਂਕਿ ਪਿਛਲੇ ਲੰਘੇ ਦਿਨਾਂ ਤੋਂ ਗਿੱਦੜਵਾਹ ਖੇਤਰ ਦੇ ਵਿੱਚ ਸੁਖਵੀਰ ਬਾਦਲ ਦੀਆਂ ਸਰਗਰਮੀਆਂ ਲਗਾਤਾਰ ਤੇਜ਼ ਨੇ ਲਗਾਤਾਰ ਉਹ ਮੀਟਕਾਂ ਲਗਾਤਾਰ ਉਹ ਮਿਲਣੀਆਂ ਲਗਾਤਾਰ ਉਹ ਚਰਚਾਵਾਂ ਜਿਹੜੀਆਂ ਸੰਕੇਤ ਕਰਦੀਆਂ ਕਿ ਇੰਜ ਤਾਂ ਉਹੀ ਬੰਦਾ ਵਿਚਰਦਾ ਹੁੰਦਾ ਜਿਹਨੇ ਚੋਣ ਲੜਨੀ ਹੋਵੇ ਤੇ ਸੁਖਵੀਰ ਬਾਦਲ ਫੇ ਚੋਣ ਲੜਦੀ ਤਿਆਰੀ ਕਰ ਰਹੇ ਨੇ ਪਰ ਕੁਝ ਲੋਕ ਇਹ ਵੀ ਕਹਿੰਦੇ ਨੇ ਜਿਹੜੇ ਰਾਜਨੀਤੀ ਦੀ ਨਵਜ ਪਛਾਣਦੇ ਨੇ ਉਹ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਕੀ ਅਕਾਲੀ ਦਲ ਬਾਦਲ ਦਾ ਕੋਈ ਗੁਪਤ ਸਮਝੌਤਾ ਆਮ ਆਦਮੀ ਪਾਰਟੀ ਨਾਲ ਤਾਂ ਨਹੀਂ ਹੋਣ ਜਾ ਰਿਹਾ ਕੀ ਇਹ ਸੰਭਾਵਨਾ ਹੈ ਕਿ ਇੱਕ ਸੀਟ ਨੂੰ ਦੋ ਸੀਟ ਨੂੰ ਲੈ ਕੇ ਅਕਾਲੀ ਦਲ ਤੇ ਆਪ ਦੇ ਵਿੱਚ ਕੋਈ ਗੁਪਤ ਸਮਝੌਤਾ ਹੋ ਜਵੇ ਕੋਈ ਅਣ ਐਲਾਨਿਆ ਸਮਝੌਤਾ ਹੋ ਜਵੇ ਕੀ ਇਹ ਸੰਭਾਵਨਾ ਹੈ ਕਿਉਂਕਿ ਕਹਿੰਦੇ ਆਮ ਆਦਮੀ ਪਾਰਟੀ ਹੈ ਮੰਨ ਕੇ ਚੱਲ ਰਹੀ ਆ ਕਿ ਸਾਨੂੰ ਪੰਜਾਬ ਚ 227 ਦੀਆਂ ਵਿਧਾਨ ਸਭਾ ਚੋਣਾਂ ਲਈ ਜੋ ਚੁਣੌਤੀ ਦੇ ਸਕਦਾ ਕਾਂਗਰਸ ਦੇ ਸਕਦੀ ਆ ਅਕਾਲੀ ਨਾਲ ਹੁਣ ਉਹ ਸਥਿਤੀ ਚ ਨਹੀਂ ਹੈਗੀ ਆ ਤੇ ਭਾਜਪਾ ਉੱਭਰ ਸਕਦੀ ਆ ਇਸ ਲਈ ਕਹਿੰਦੇ ਕਿ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਸਾਡੇ ਲਈ ਸਹਾਈ ਹੋ ਸਕਦੀ ਆ ਨੁਕਸਾਨਦੇ ਨਹੀਂ ਇਹ ਨਵੀਂ ਜਿhko ਤੇਰੀ ਵੀ ਗੱਲ ਹੋਈ ਕਿ ਜਿਦਾਂ ਕੁਝ ਹੁੰਦਾ ਪਰ ਇਹ ਚਰਚਾਵਾਂ ਨੇ ਪਰ ਇਹਨਾਂ ਸਾਰੀਆਂ ਚਰਚਾਵਾਂ ਤੇ ਫਿਲਹਾਲ ਇਹ ਚਰਚਾ ਭਰੀ ਆ ਕਿ ਗਿੱਦੜਵਾਹਾ ਤੋਂ ਸੁਖਵਿਰ ਸਿੰਘ ਬਾਦਲ ਐਮ ਐਲ ਏ ਦੀ ਜਿਮਨੀ ਚੋਂ ਲੜ ਸਕਦੇ